ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ। ਰਾਮ ਨਰਾਇਣ ਬੇਦੀ ਖੱਤਰੀ ਹੋਇਆ ਹੈ, ਜਿਸ ਦਾ ਪੁੱਤਰ ਸ਼ਿਵ ਰਾਮ ਦਾਸ ਸੀ ਤੇ ਸ਼ਿਵ ਰਾਮ ਦਾਸ ਦਾ ਪੁੱਤਰ ਕਲਿਆਣ ਦਾਸ ਸੰਮਤ ਚੌਦਾਂ ਸੌ ਤਰਿਆਨਵੇਂ ਬਿਕਰਮੀ ਨੂੰ ਪੈਦਾ ਹੋਇਆ, ਜੋ ਤਲਵੰਡੀ ਵਾਲੇ ਹਾਕਮ ਰਾਏ ਬੁਲਾਰ ਦਾ ਅਹਿਲਕਾਰ ਸੀ। ਸੁਲਤਾਨ ਬਹਿਲੋਲ ਲੋਧੀ ਸਮੇਂ ਪਿੰਡ ਰਾਏ ਭੋਏ ਦੀ ਤਲਵੰਡੀ ਵਿੱਚ ਸੰਮਤ ਪੰਦਰਾਂ ਸੌ ਛੱਬੀ ਨੂੰ ਸ੍ਰੀ ਕਾਲੂ ਚੰਦ ਬੇਦੀ ਖੱਤਰੀ ਦੇ ਘਰ ਕੱਤਕ ਸੁਦੀ ਪੂਰਨਮਾਸੀ ਨੂੰ ਅੰਮ੍ਰਿਤ ਵੇਲੇ ਡੇਢ ਪਹਿਰ ਰਾਤ ਰਹਿੰਦੀ ਨੂੰ ਮਾਤਾ ਤ੍ਰਿਪਤਾ ਜੀ ਦੀ ਗੋਦ ਨੂੰ ਭਾਗ ਲੱਗੇ ਤੇ ਏਕੰਕਾਰ ਦਾ ਪ੍ਰਕਾਸ਼ ਹੋਇਆ। ਧਰਤੀ ਅਤੇ ਆਕਾਸ਼ ਵਿੱਚ ਵਸਣ ਵਾਲਿਆਂ ਸਾਰਿਆਂ ਨੇ ਮੰਗਲਾਚਾਰ ਕੀਤਾ। ਸ਼ੰਖਨ ਕੀ ਧੁਨ, ਘੰਟਨ ਕੀ, ਸਾਰੇ ਪਾਸੇ ਤੇ ਜੈ ਜੈਕਾਰ ਹੋਈ। ਦੇਵਤਿਆਂ ਨੇ ਕੇਸਰ ਤੇ ਚੰਦਨ ਦੀ ਵਰਖਾ ਕੀਤੀ। ਕਾਲੂ ਜੀ ਦੇ ਮੰਦਰਾਂ ਦੇ ਹਰ ਪਾਸੇ ਖੇੜੇ ਤੇ ਖੁਸ਼ੀਆਂ ਹੋਣ ਲੱਗੀਆਂ। ਕਾਲੂ ਨੇ ਗਰੀਬਾਂ ਅਨਾਥਾਂ ਨੂੰ ਧਨ, ਦੌਲਤ, ਬਸਤਰ, ਅੰਨ ਆਦਿਕ ਯਥਾ ਸ਼ਕਤ ਸਭ ਨੂੰ ਵੰਡਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।